ਹਾਂਜੀ, ਮੈਂ ਇੱਕ ਬਹੁਤ ਵਧੀਆ ਤੁਹਾਨੂੰ ਸੀਰਮ ਦੱਸਦੀ ਹਾਂ। ਅਗਰ ਤੁਸੀਂ ਇਹਦੀ ਮਸਾਜ ਰਾਤ ਨੂੰ ਕਰ ਲੋਗੇ ਨਾ ਸੀਰਮ ਦੀ, ਤੁਹਾਡੀਆਂ ਛਾਈਆਂ, ਪਿਗਮੈਂਟੇਸ਼ਨ, ਤੁਹਾਡੇ ਜਿਹੜੇ ਰਿੰਕਲ, ਤੁਹਾਡਾ ਕਾਲਾਪਨ, ਚਿਹਰੇ ਤੇ ਮੈਲ ਜੰਮੀ ਹੁੰਦੀ ਹੈ, ਚਾਹੇ ਇੱਥੇ ਪਾਪੜੀਆਂ ਜਿਹੀ ਜੰਮੀਆਂ ਹੁੰਦੀਆਂ ਨੇ ਬਲੈਕ ਬਲੈਕ, ਉਹ ਸਾਰੀਆਂ ਹੀ ਠੀਕ ਹੋਣਗੀਆਂ। ਬਹੁਤ ਵਧੀਆ ਸੀਰਮ ਹੈ ਤੇ ਇਹ ਸੀਰਮ ਕਿੱਦਾਂ ਬਣਾਇਆ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਬਹੁਤ ਵਧੀਆ ਸੀਰਮ ਹੈ, ਬਹੁਤ ਹੀ ਕੰਮ ਦਾ ਸੀਰਮ ਹੈ, ਠੀਕ ਹੈ ਜੀ। ਤੇ ਇਹਦੇ ਨੂੰ ਬਣਾਉਣ ਲਈ ਆਪਾਂ ਕੀ ਕੀ ਲਿਆ ਮੈਂ ਤੁਹਾਨੂੰ ਦੱਸਦੀ ਹਾਂ ਜੀ। ਇਹਨੂੰ ਬਣਾਉਣ ਲਈ ਆਪਾਂ ਲਿਆ ਹੈਗਾ ਇਹ ਓਲੀਵ ਆਇਲ, ਓਲੀਵ ਆਇਲ ਤੇਲ ਜਿਹੜਾ ਵਰਜਨ ਓਲੀਵ ਆਇਲ ਹੁੰਦਾ ਹੈ ਨਾ, ਉਹ ਲਿਆ ਹੈ, ਠੀਕ ਹੈ। ਤੇ ਆਪਾਂ ਇਸ ਡੱਬੀ ਦੇ ਵਿੱਚ ਪਾ ਲਿਆ। ਤੁਸੀਂ ਚਾਹੋ ਤਾਂ ਜਿਹੜੀਆਂ ਮਲੇਠੀ ਦੀਆਂ ਸਟਿੱਕ ਹੁੰਦੀਆਂ ਨੇ ਨਾ, ਜਿਹੜੀ ਮਲੇਠੀ ਦੀਆਂ ਛੋਟੇ ਛੋਟੇ ਟੁਕੜੀਆਂ ਹੁੰਦੀਆਂ ਨੇ, ਉਹ ਇਹਦੇ ਵਿੱਚ ਪਾ ਕੇ ਇਹਨੂੰ ਬੰਦ ਕਰਕੇ ਰੱਖ ਦਿਓ, ਠੀਕ ਹੈ। ਤਿੰਨ ਦਿਨ ਵਿੱਚ ਤਿਆਰ ਹੋ ਜਾਂਦਾ, ਫਿਰ ਇਹਨੂੰ ਜਿੰਨਾ ਚਿਰ ਮਰਜ਼ੀ ਤੁਸੀਂ ਇਸਤੇਮਾਲ ਕਰੋ। ਮੇਰੇ ਕੋਲ ਸਟਿੱਕ ਨਹੀਂ ਹੈਗੀ, ਮੇਰੇ ਕੋਲ ਹੈਗਾ ਮਲੇਠੀ ਪਾਊਡਰ ਤੇ ਆਪਾਂ ਇਹਦੇ ਵਿੱਚ ਪਾਣੇ ਆ ਮਲੇਠੀ ਪਾਊਡਰ, ਠੀਕ ਹੈ। ਮਲੇਠੀ ਪਾਊਡਰ ਪਾ ਕੇ ਤੇ ਇਹਨੂੰ ਆਪਾਂ ਕਰ ਲੈਣਾ ਹੈ ਤਿਆਰ, ਠੀਕ ਹੈ। ਇਹ ਦੇਖੋ, ਇਹ ਮਿਕਸ ਹੋ ਗਿਆ। ਇਹ ਸੀਰਮ ਮੈਂ ਕਹਿੰਦੀ ਹੁਣ ਜਿਹੜਾ ਬਣ ਕੇ ਰੈਡੀ ਹੋ ਗਿਆ ਨਾ, ਜਦੋਂ ਤੁਸੀਂ ਨਾ ਜੇ ਮਲੇਠੀ ਪਾਊਡਰ ਹੈਗਾ ਮਲੇਠੀ ਪਾਊਡਰ ਪਾ ਸਕਦੇ ਹੋ, ਨਹੀਂ ਤਾਂ ਮਲੇਠੀ ਦੀਆਂ ਸਟਿੱਕਾਂ ਹੁੰਦੀਆਂ ਨੇ ਨਾ, ਜਿਹੜੀਆਂ ਮਲੇਠੀ ਦੀਆਂ ਛੋਟੇ ਛੋਟੀਆਂ ਟਹਿਣੀਆਂ ਜਿਹੀ ਹੁੰਦੀਆਂ, ਤੁਹਾਨੂੰ ਪਤਾ ਹੈ ਲੱਕੜੀ ਵਰਗੀ ਹੁੰਦੀ ਮਲੇਠੀ, ਉਹਨੂੰ ਇਸ ਤੇਲ ਦੇ ਵਿੱਚ ਡੁਬੋ ਕੇ ਤੁਸੀਂ ਰੱਖ ਦੇਣਾ ਹੈ। ਖਾਸ ਕਰਕੇ ਜਿਨ੍ਹਾਂ ਦੇ ਛਾਈਆਂ ਨੇ, ਜਿਨ੍ਹਾਂ ਦੇ ਪਿਗਮੈਂਟੇਸ਼ਨ ਹੈ ਜਾਂ ਕੱਟੇ ਦਾ, ਕਿਸੇ ਜਲੇ ਦਾ ਜਾਂ ਫਿੰਸੀ ਦਾ, ਕਿਸੇ ਵੀ ਪ੍ਰਕਾਰ ਦਾ ਚਿਹਰੇ ਤੇ ਦਾਗ ਹੈ, ਇਹਦੀ ਮਸਾਜ ਤੁਸੀਂ ਕਰੋਗੇ ਨਾ ਨਾਈਟ ਨੂੰ, ਤੁਹਾਡੀਆਂ ਸਾਰੀਆਂ ਪ੍ਰੋਬਲਮਾਂ ਠੀਕ ਹੋ ਜਾਣਗੀਆਂ, ਠੀਕ ਹੈ ਜੀ। ਇਹ ਦੇਖੋ, ਇਹ ਬਣ ਕੇ ਹੋ ਗਿਆ ਸੀਰਮ ਰੈਡੀ, ਠੀਕ ਹੈ। ਆਹ ਦੇਖੋ, ਆਹ ਕਿੰਨੇ ਦਿਨ ਤਾਂ ਆਹ ਤੇਲ ਖਤਮ ਹੀ ਨਹੀਂ ਹੋਣਾ। ਬਾਕੀ ਮੇਰੇ ਕੋਲ ਪਿਆ ਹੋਇਆ, ਜਦੋਂ ਵੀ ਖਤਮ ਹੋਇਆ ਤੇ ਮੈਂ ਬਣਾ ਲਿਆ ਕਰਾਂਗੀ, ਠੀਕ ਹੈ। ਤੁਸੀਂ ਵੀ ਇਸ ਤਰੀਕੇ ਨਾਲ ਇਸ ਤਰੀਕੇ ਨਾਲ ਇਹ ਵਾਲਾ ਆਇਲ ਲੈਣਾ ਹੈ। ਜੇ ਇਹ ਤੁਹਾਡੇ ਕੋਲ ਆਇਲ ਨਹੀਂ ਨਾ ਹੈਗਾ, ਮੰਨ ਲਓ ਤੁਹਾਡੇ ਕੋਲ ਵਰਜਨ ਆਇਲ ਨਹੀਂ ਹੈਗਾ, ਤੁਸੀਂ ਜਿਹੜਾ ਬਦਾਮ ਰੋਗਨ ਹੁੰਦਾ ਉਹ ਵੀ ਲੈ ਸਕਦੇ ਹੋ ਤੇ ਬਦਾਮ ਰੋਗਨ ਦੇ ਵਿੱਚ ਵੀ ਜਿਹੜੀਆਂ ਮਲੇਠੀ ਹੁੰਦਾ ਉਹ ਪਾ ਕੇ ਤੇ ਤੁਸੀਂ ਉਹਨੂੰ ਰੱਖ ਸਕਦੇ ਹੋ ਸੀਰਮ ਰੈਡੀ ਹੋਣ ਲਈ। ਚਾਹੇ ਤਾਂ ਤੁਸੀਂ ਨਾਰੀਅਲ ਦਾ ਤੇਲ ਲੈ ਸਕਦੇ ਹੋ, ਨਾਰੀਅਲ ਤੇਲ ਦੇ ਵਿੱਚ ਵੀ ਪਾ ਸਕਦੇ ਹੋ। ਯਕੀਨ ਮੰਨਿਓ, ਇਹ ਤੁਸੀਂ ਇਸਤੇਮਾਲ ਕਰਕੇ ਵੇਖਿਓ, ਤੁਸੀਂ ਮਹੀਨਾ ਇੱਕ ਲਗਾ ਕੇ ਚਿਹਰੇ ਤੇ ਦੇਖਿਓ, ਤੁਹਾਡਾ ਚਿਹਰੇ ਦੀ ਰੰਗਤ ਹੀ ਬਦਲ ਜਾਣੀ ਹੈ। ਤੁਹਾਡੇ ਚਿਹਰੇ ਦਾ ਸਾਰੇ ਜਿਨ੍ਹਾਂ ਨੂੰ ਡਾਰਕ ਸਰਕਲ ਦੀ ਪ੍ਰੋਬਲਮ ਹੈ ਜਾਂ ਜਿਨ੍ਹਾਂ ਦੇ ਪਿਗਮੈਂਟੇਸ਼ਨ ਹੈਗੀ, ਦਾਗ ਨੇ ਜਾਂ ਫਿੰਸੀਆਂ ਦੇ ਜਾਂ ਪਿੰਪਲ ਦੇ, ਸਾਰੇ ਠੀਕ ਹੋ ਜਾਣਗੇ। ਜਿਨ੍ਹਾਂ ਰਿੰਕਲ ਦੀ ਪ੍ਰੋਬਲਮ ਹੈ, ਝੁਰੜੀਆਂ ਦੀ ਪ੍ਰੋਬਲਮ ਹੈ, ਤੇ ਉਹ ਮਸਾਜ ਕਰਨੀ ਹੈ, ਕਿਸ ਤਰੀਕੇ ਨਾਲ ਕਰਨੀ ਹੈ ਮੈਂ ਤੁਹਾਨੂੰ ਦੱਸਦੀ ਹਾਂ। ਤੇ ਇਹ ਮਲੇਠੀ ਸੀਰਮ ਜਿਹੜਾ ਜਿਹਨੇ ਵੀ ਇਸਤੇਮਾਲ ਕਰ ਲਿਆ ਨਾ, ਮੈਂ ਕਹਿੰਦੀ ਉਹਦਾ ਚਿਹਰਾ ਜਿਹੜਾ ਨਾ ਸੋਨੇ ਚਾਂਦੀ ਤੋਂ ਵੀ ਜ਼ਿਆਦਾ ਚਮਕੇਗਾ। ਤੁਸੀਂ ਕਰਕੇ ਦੇਖਿਓ, ਬਹੁਤ ਹੀ ਕਮਾਲ ਦੇ ਇਹਦੇ ਰਿਜ਼ਲਟ ਹੁੰਦੇ ਨੇ, ਬਹੁਤ ਹੀ ਕਮਾਲ ਦੇ, ਠੀਕ ਹੈ। ਮੇਰੀ ਬੇਟੀ ਦੇ ਪਿੰਪਲ ਸੀਗੇ, ਉਹਦੇ ਦਾਗ ਪੈ ਗਏ ਸੀ ਇੱਥੇ ਇੱਥੇ, ਸਾਰੇ ਇਹਦੇ ਨਾਲ ਠੀਕ ਹੋ ਗਏ ਨੇ। ਇਹ ਇਸਤੇਮਾਲ ਕਰਦੀ ਹੈ, ਸਾਰੇ ਹੀ ਠੀਕ ਹੋ ਗਏ ਨੇ। ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਦੀ ਹਾਂ, ਜਿਨ੍ਹਾਂ ਦੇ ਬੱਚਿਆਂ ਦੇ ਵੀ ਪਿੰਪਲ ਨੇ ਜਾਂ ਮੇਰੀਆਂ ਭੈਣਾਂ ਦੇ ਕੋਈ ਵੀ ਪ੍ਰੋਬਲਮ ਹੈਗੀ ਚਿਹਰੇ ਤੇ, ਤੇ ਸਾਰੇ ਠੀਕ ਹੋ ਜਾਏਗੀ। ਛਾਈਆਂ ਦੇ ਪਿਗਮੈਂਟੇਸ਼ਨ ਲਈ ਮਲੇਠੀ ਸੀਰਮ, ਠੀਕ ਹੈ ਜੀ। ਤੇ ਹੁਣ ਆਪਾਂ ਇਹਨੂੰ ਕੀ ਕਰਨਾ, ਰਾਤ ਨੂੰ ਜਦੋਂ ਵੀ ਤੁਸੀਂ ਹਨਾ ਫ੍ਰੀ ਹੁੰਦੇ ਹੋ, ਜਦੋਂ ਵੀ ਤੁਸੀਂ ਆਪਣੇ ਕੰਮਾਂ ਧੰਦਿਆਂ ਤੋਂ ਫ੍ਰੀ ਹੋ ਕੇ ਬੈਠਦੇ ਹੋ, ਤੇ ਤੁਸੀਂ ਦਸ ਮਿੰਟ ਆਪਣੇ ਚਿਹਰੇ ਨੂੰ ਇਸ ਤਰੀਕੇ ਨਾਲ ਦੇਖੋ, ਮੈਂ ਤੁਹਾਨੂੰ ਲਗਾ ਕੇ ਵੀ ਦੱਸ ਦਿੰਦੀ ਹਾਂ। ਹਾਂ ਦੇਖੋ, ਇਸ ਤਰੀਕੇ ਨਾਲ ਤੁਸੀਂ ਇਹਦੀ ਮਸਾਜ ਕਰਨੀ ਹੈ, ਠੀਕ ਹੈ। ਇਹ ਇਹ ਤੁਸੀਂ, ਮੈਂ ਤੁਹਾਨੂੰ ਹੁਣੇ ਲਗਾ ਕੇ ਦੱਸ ਰਹੀ ਹਾਂ, ਠੀਕ ਹੈ। ਤਿੰਨ ਦਿਨ ਤੁਸੀਂ ਰੱਖ ਲਓ ਇਹਨੂੰ ਪਾ ਕੇ, ਅਗਰ ਜੇ ਤੇ ਸਟਿੱਕ ਹੈਗੀਆਂ ਨੇ ਤੇ ਤਿੰਨ ਦਿਨ ਬਾਅਦ ਇਹਦਾ ਅਸਰ ਇਹਦੇ ਤੇਲ ਦੇ ਵਿੱਚ ਹੋਵੇਗਾ। ਅਗਰ ਜਿੱਦਾਂ ਮੇਰੇ ਕੋਲ ਪਾਊਡਰ ਸੀਗਾ, ਮੈਂ ਪਾਊਡਰ ਪਾ ਲਿਆ ਏ, ਇਹ ਤੁਸੀਂ ਜਦੇ ਵੀ ਇਸਤੇਮਾਲ ਕਰ ਸਕਦੇ ਹੋ, ਠੀਕ ਹੈ। ਨਹੀਂ ਤਾਂ ਇਹ ਤਿੰਨ ਦਿਨ ਬਾਅਦ ਜਿਹੜਾ ਮਲੇਠੀ ਦੇ ਸਟਿੱਕ ਹੁੰਦੀਆਂ ਨੇ, ਉਹਦੇ ਨਾਲ ਇਹ ਬਣ ਕੇ ਹੋ ਜਾਂਦਾ ਰੈਡੀ। ਤੇ ਤੁਸੀਂ ਦੇਖ ਸਕਦੇ ਹੋ ਲਗਾਉਂਦੇ ਸਾਰੀ ਚਿਹਰੇ ਤੇ ਗਲੋ ਜਿਹਾ ਆ ਗਿਆ, ਚਮਕ ਆ ਗਈ। ਇਹ ਵਾਲਾ ਸੀਰਮ ਹੈ ਨਾ, ਤੁਸੀਂ ਪਤਾ ਕਿੱਦਾਂ ਇਸਤੇਮਾਲ ਕਰ ਸਕਦੇ ਹੋ? ਅਗਰ ਤੁਸੀਂ ਨਾ ਫਾਊਂਡੇਸ਼ਨ ਲਗਾਉਂਦੇ ਹੋ, ਜਿਨ੍ਹਾਂ ਦੇ ਫਾਊਂਡੇਸ਼ਨ ਜੰਮਦਾ ਏ, ਤੁਸੀਂ ਮੇਕਅਪ ਤੋਂ ਪਹਿਲਾਂ ਵੀ ਇਹ ਸੀਰਮ ਨੂੰ ਲਗਾ ਸਕਦੇ ਹੋ। ਉਸ ਤੋਂ ਬਾਅਦ ਬਾਅਦ ਵਿੱਚ ਤੁਸੀਂ ਉਹਦੇ ਫਾਊਂਡੇਸ਼ਨ ਵਗੈਰਾ ਲਗਾ ਸਕਦੇ ਹੋ ਤੇ ਤੁਹਾਡਾ ਚਿਹਰਾ ਜਿਹੜਾ ਇੰਨਾ ਚਮਕੇਗਾ, ਇੰਨਾ ਗਲੋ ਕਰੇਗਾ ਨਾ ਵੀ ਤੁਸੀਂ ਦੇਖੇ ਤੁਸੀਂ ਹੈਰਾਨ ਹੋ ਜਾਣਾ ਵੀ ਇੰਨਾ ਵਧੀਆ ਸੀਰਮ ਜਿਹੜਾ ਸਾਨੂੰ ਪਹਿਲਾਂ ਕਿਉਂ ਨਹੀਂ ਕਿਸੇ ਨੇ ਦੱਸਿਆ, ਠੀਕ ਹੈ। ਬਹੁਤ ਹੀ ਪਿਆਰਾ ਤੇ ਬਹੁਤ ਹੀ ਯੂਨੀਕ ਜਿਹਾ ਸੀਰਮ ਮੈਂ ਤੁਹਾਨੂੰ ਦੱਸਿਆ ਹੈ। ਮੇਰੀ ਬੇਟੀ ਦੇ ਖੁਦ ਇਸਤੇਮਾਲ ਕੀਤਾ ਹੈ, ਮੇਰੀ ਬੇਟੀ ਦੇ ਸਾਰੇ ਦਾਗ ਧੱਬੇ ਠੀਕ ਹੋ ਗਏ ਨੇ ਪਿੰਪਲਾਂ ਦੇ। ਮੇਰੇ ਬੇਟੇ ਨੇ ਵੀ ਲਗਾਏ ਸੀਗੇ, ਉਹਦੇ ਵੀ ਛੋਟੇ ਛੋਟੇ ਦਾਣੇ ਨਿਕਲ ਆਏ ਸੀਗੇ ਤੇ ਉਹਦਾ ਰਿਜ਼ਲਟ ਦੇਖ ਕੇ ਹੀ ਮੈਂ ਤੁਹਾਡੇ ਨਾਲ ਇਹ ਚੀਜ਼ ਸ਼ੇਅਰ ਕਰਨ ਲੱਗੀ ਹਾਂ ਕਿ ਮੇਰੇ ਬੱਚਿਆਂ ਨੂੰ ਰਿਜ਼ਲਟ ਵਧੀਆ ਮਿਲਿਆ ਹੈ ਤੇ ਇਸ ਕਰਕੇ ਮੈਂ ਤੁਹਾਡੇ ਨਾਲ ਵੀ ਇਹ ਸ਼ੇਅਰ ਕਰਦੀ ਹਾਂ। ਖਾਸ ਕਰਕੇ ਜਿਨ੍ਹਾਂ ਦੇ ਛਾਈਆਂ ਨੇ, ਜਿਨ੍ਹਾਂ ਦੇ ਪਿਗਮੈਂਟੇਸ਼ਨ ਨੇ, ਦਾਗ ਨੇ, ਪਿੰਪਲ ਨੇ, ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ, ਤੁਹਾਡੇ ਰਿੰਕਲ ਵੀ ਠੀਕ ਹੋ ਜਾਣਗੇ, ਠੀਕ ਹੈ ਜੀ। ਜਿਨ੍ਹਾਂ ਨੂੰ ਝੁਰੜੀਆਂ ਦੀ ਸਮੱਸਿਆ ਹੈ, ਲੂਜ ਸਕਿਨ ਦੀ ਸਮੱਸਿਆ ਹੈ, ਉਹ ਸਾਰੀ ਹੀ ਠੀਕ ਹੋ ਜਾਵੇਗੀ, ਕਿਉਂਕਿ ਜਿਹੜੀ ਸਕਿਨ ਲੂਜ ਹੋ ਜਾਂਦੀ ਹੈ ਨਾ, ਬੜੀ ਬੁਰੀ ਲੱਗਦੀ, ਇੱਥੋਂ ਜ਼ਿਆਦਾ ਜ਼ਿਆਦਾ ਹੋਣ ਲੱਗਦੀ ਹੈ ਆਹ ਵਾਲੀ ਚੀਜ਼ਾਂ ਤੋਂ ਲੂਜ ਹੈ ਨਾ, ਜਲਦੀ ਨਾ ਇੱਥੋਂ ਹੁੰਦੀ ਹੈ ਲੂਜ। ਤੇ ਤੁਸੀਂ ਵੀ ਇਸ ਤਰੀਕੇ ਨਾਲ ਮਸਾਜ ਕਰਨੀ, ਇੱਦਾਂ ਕਰਨੀ ਮਸਾਜ, ਆ ਦੇਖੋ ਇਸ ਤਰੀਕੇ ਨਾਲ ਮਸਾਜ ਕਰਨੀ ਹੈ ਤਾਂ ਜੋ ਤੁਹਾਡੀ ਸਕਿਨ ਇੱਕਦਮ ਟਾਈਟ ਰਵੇ ਤੇ ਇੱਕਦਮ ਗਲੋਇੰਗ ਰਵੇ। ਇੱਕ ਮਹੀਨਾ ਜੇ ਤੁਸੀਂ ਡੇਲੀ ਕਰ ਲਓ ਨਾ ਇਹਦੀ ਮਸਾਜ, ਯਕੀਨ ਮੰਨਿਓ ਤੁਹਾਡੀਆਂ ਛਾਈਆਂ, ਪਿਗਮੈਂਟੇਸ਼ਨ ਸਾਰੀ ਜੜ੍ਹ ਤੋਂ ਜਿਹੜੀ ਹੈ ਨਾ ਸਮੱਸਿਆ ਠੀਕ ਹੋ ਜਾਣੀ ਹੈ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਮਸਾਜ ਕਰਿਆ ਕਰੋ ਕਿ ਜਿਹੜੀ ਤੁਹਾਡੀ ਵਾਲੀ ਇੱਥੋਂ ਆਹ ਚੀਜ਼ਾਂ ਨੇ ਨਾ ਫੁੱਲੀਆਂ ਫੁੱਲੀਆਂ ਰਹਿਣ, ਔਰ ਜਿਨ੍ਹਾਂ ਦੇ ਇੱਥੇ ਲਾਈਨਾਂ ਜਿਹੀਆਂ ਬਣ ਜਾਂਦੀਆਂ ਨਾ, ਸਮਾਈਲ ਲਾਈਨਾਂ ਜਿਹੀਆਂ, ਉਹ ਠੀਕ ਰਹਿਣਗੀਆਂ। ਇਸ ਤਰੀਕੇ ਨਾਲ ਇਹਦੀ ਮਸਾਜ ਕਰਿਆ ਕਰੋ। ਨੋਜ਼ ਵੀ ਪਤਲੀ ਰਹਿੰਦੀ ਹੈ। ਓਪਨ ਪੋਰਸ ਦੀ ਪ੍ਰੋਬਲਮ ਜਿਨ੍ਹਾਂ ਨੂੰ, ਓਪਨ ਪੋਰਸ ਵੀ ਇਹਦੇ ਨਾਲ ਠੀਕ ਹੁੰਦੇ ਨੇ, ਸਾਰੇ ਓਪਨ ਪੋਰਸ ਠੀਕ ਹੋ ਕੇ ਅੰਦਰ ਤੱਕ ਇਹ ਵਾਲਾ ਸੀਰਮ ਜਾਂਦਾ ਸਕਿਨ ਤੇ, ਅੰਦਰ ਤੱਕ ਜਿਹੜੀ ਪ੍ਰੋਬਲਮ ਹੈ ਨਾ ਉਹਨੂੰ ਠੀਕ ਕਰਦਾ ਇਹ ਵਾਲਾ ਸੀਰਮ। ਤੁਸੀਂ ਯਕੀਨ ਮੰਨਿਓ ਵੀ ਇਹ ਸੀਰਮ ਇੰਨਾ ਪਿਆਰਾ ਹੈ ਨਾ, ਖੁਸ਼ਬੂ ਬਹੁਤ ਸੋਹਣੀ ਆ ਰਹੀ, ਮਲੇਠੀ ਦੀ ਖੁਸ਼ਬੂ ਇੰਨੀ ਪਿਆਰੀ ਆ ਰਹੀ ਹੈ ਨਾ, ਬਹੁਤ ਹੀ ਵਧੀਆ। ਤੇ ਆਹ ਦੇਖੋ, ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ, ਆਹ ਚੀਜ਼ਾਂ ਦੀ ਕਰੋ ਇਸ ਤਰੀਕੇ ਨਾਲ ਦਸ ਪੰਦਰਾਂ ਮਿੰਟ ਮਸਾਜ ਨੂੰ ਲਗਾਇਆ ਕਰੋ। ਅਗਰ ਤੁਹਾਡੇ ਕੋਲ ਜਿੱਦਾਂ ਮੈਂ ਗੋਆ ਸ਼ਾਹ ਹੈ ਉਹਦੇ ਨਾਲ ਕਰਦੀ ਹੁੰਦੀ, ਅਗਰ ਉਹ ਹੈਗੇ ਨੇ ਉਹਦੇ ਨਾਲ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਹੱਥਾਂ ਨਾਲ ਹੀ ਚਿਹਰੇ ਦੀ ਮਸਾਜ ਕਰ ਲਓ, ਠੀਕ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਠੀਕ ਹੈ। ਤੁਹਾਡੇ ਲਈ ਬਹੁਤ ਮਿਹਨਤ ਕਰਕੇ ਆਪਾਂ ਸੋਹਣੇ ਸੋਹਣੇ ਰੈਮਡੀਆਂ ਦੱਸਦੇ ਹਾਂ, ਉਹ ਵੀ ਬੜੀਆਂ ਹੀ ਆਸਾਨ ਰੈਮਡੀਆਂ ਨੇ, ਕੋਈ ਇਹ ਨਹੀਂ ਹੈਗਾ ਕਿ ਜ਼ਿਆਦਾ ਮਹਿੰਗੀਆਂ ਨੇ ਜਾਂ ਕੁਛ। ਤੇ ਆਪਸ਼ਨ ਤੁਹਾਨੂੰ ਦਿੱਤੇ ਨੇ, ਓਇਲੀ ਆਇਲ ਹੈਗਾ ਉਹ ਵਰਤ ਸਕਦੇ, ਜਿਵੇਂ ਅਰੰਡੀ ਦਾ ਤੇਲ ਜਿਹਨੂੰ ਕਹਿੰਦੇ ਨੇ, ਮਤਲਬ ਕਿ ਉਹ ਹੈਗਾ ਉਹ ਵਰਤ ਸਕਦੇ ਹੋ, ਨਹੀਂ ਤਾਂ ਨਾਰੀਅਲ ਦਾ ਤੇਲ ਲੈ ਲਓ, ਜੇ ਬਦਾਮ ਰੋਗਨ ਹੈਗਾ ਤਾਂ ਬਦਾਮ ਰੋਗਨ ਲੈ ਲਓ, ਠੀਕ ਹੈ। ਇਸ ਤਰੀਕੇ ਨਾਲ ਕੋਈ ਵੀ ਛੋਟੀ ਜਿਹੀ ਡੱਬੀ ਦੇ ਵਿੱਚ ਪਾ ਕੇ ਮਲੇਠੀ ਨੂੰ, ਜੇ ਪਾਊਡਰ ਹੈਗਾ ਪਾਊਡਰ ਮਿਕਸ ਕਰ ਲਓ, ਨਹੀਂ ਤਾਂ ਉਹ ਜਿਹੜੀਆਂ ਸਟਿੱਕਾਂ ਜਿਹੀਆਂ ਹੁੰਦੀਆਂ ਨੇ ਨਾ, ਉਹ ਤੁਸੀਂ ਪਾ ਕੇ ਇਹਦੇ ਵਿੱਚ ਰੱਖ ਦਿਓ। ਇਸ ਤਰੀਕੇ ਨਾਲ ਤੁਸੀਂ ਮਸਾਜ ਕਰੋ। ਜਿਨ੍ਹਾਂ ਦੀ ਅੱਖਾਂ ਧਸੀਆਂ ਹੋਈਆਂ ਨੇ ਵਿੱਚ ਨੂੰ, ਉਹ ਹੋ ਜਾਣਗੀਆਂ ਠੀਕ ਬਿਲਕੁਲ। ਜਿਨ੍ਹਾਂ ਦੇ ਆਈਬ੍ਰੋ ਨੀਚੇ ਨੂੰ ਹੋ ਜਾਂਦੇ ਨੇ, ਉਹ ਬਿਲਕੁਲ ਠੀਕ ਹੋ ਜਾਣਗੇ। ਸਕਿਨ ਤੇ ਇੱਕ ਗਲੋ ਆਏਗਾ, ਬਹੁਤ ਹੀ ਵਧੀਆ ਪਿਆਰਾ ਜਿਹਾ ਗਲੋ ਆਏਗਾ। ਯਕੀਨ ਮੰਨਿਓ, ਤੁਸੀਂ ਇਹ ਕਰਕੇ ਦੇਖਿਓ। ਇਹ ਸੀਰਮ ਬੈਸਟ ਸੀਰਮ ਹੈ ਮੇਰੀਆਂ ਭੈਣਾਂ ਦਾ, ਜਿਹੜਾ ਚਿਹਰੇ ਤੇ ਕਾਲਾਪਨ ਆ ਗਿਆ ਏ ਉਹ ਠੀਕ ਹੋ ਜਾਵੇਗਾ। ਤੇ ਇਹਨੂੰ ਜੈਂਟਸ ਵੀ ਲਗਾ ਸਕਦੇ ਨੇ, ਠੀਕ ਹੈ। ਮੁੰਡੇ ਕੁੜੀਆਂ ਕਿਸੇ ਵੀ ਏਜ ਦੇ ਹੋਗੇ ਤੁਸੀਂ, ਸਾਰੇ ਇਹਨੂੰ ਲਗਾ ਸਕਦੇ ਨੇ। ਬਹੁਤ ਹੀ ਪਿਆਰਾ ਜਿਹਾ ਇਹ ਸੀਰਮ ਹੈ। ਲਓ ਜੀ, ਦੇਖੋ, ਇਸ ਤਰੀਕੇ ਨਾਲ ਤੁਸੀਂ ਮਸਾਜ ਕਰਨੀ ਹੈ। ਮਸਾਜ ਬਹੁਤ ਹੀ ਜਿਹੜੀ ਹੁੰਦੀ ਹੈ ਨਾ ਚਿਹਰੇ ਲਈ ਜ਼ਰੂਰੀ ਹੈ। ਮਸਾਜ ਨਾਲ ਹੀ ਚਿਹਰੇ ਦੇ ਰਿੰਕਲ ਠੀਕ ਹੁੰਦੇ ਨੇ। ਕਈ ਵਾਰ ਮੇਰੀਆਂ ਭੈਣਾਂ ਦੇ ਕਮੈਂਟ ਆਉਂਦੇ ਨੇ, ਦੀਦੀ ਸਾਡੇ ਰਿੰਕਲ ਨੇ, ਕਿੱਦਾਂ ਠੀਕ ਕਰੀਏ? ਤੇ ਇਹ ਮਸਾਜ ਨਾਲ ਹੀ ਹੁੰਦੇ ਨੇ ਰਿੰਕਲ ਠੀਕ। ਕਸਾਵ ਆਉਂਦਾ ਇੱਦਾਂ ਆਪਣੀ ਸਕਿਨ ਵਿੱਚ, ਠੀਕ ਹੈ ਜੀ। ਤੇ ਉਮੀਦ ਹੈ ਤੁਹਾਨੂੰ ਵੀਡੀਓ ਜਿਹੜੀ ਹੈ ਬਹੁਤ ਪਸੰਦ ਆਈ ਹੋਣੀ ਹੈ। ਵੀਡੀਓ ਵੱਧ ਤੋਂ ਵੱਧ ਲਾਈਕ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਜੋ ਤੁਹਾਡੀ ਸਕਿਨ ਇੱਕਦਮ ਵਧੀਆ ਰਵੇ। ਫਰੈਂਡ ਸਰਕਲ 'ਚ ਲੋੜ ਹੈ, ਕਈ ਵਾਰ ਰਿਸ਼ਤੇਦਾਰੀ 'ਚ ਹੁੰਦਾ ਨਾ, ਆਪਾਂ ਨੂੰ ਪਤਾ, ਉਹਨਾਂ ਨੂੰ ਨਹੀਂ ਪਤਾ ਹੋਵੇਗਾ ਵੀਡੀਓ ਦਾ ਜਾਂ ਇਹਨਾਂ ਚੀਜ਼ਾਂ ਦਾ ਕਿ ਉਹਨਾਂ ਦੀ ਫੇਸ ਖਰਾਬ ਹੋਇਆ ਹੁੰਦਾ। ਵੀਡੀਓ ਸ਼ੇਅਰ ਕਰ ਦਿਆ ਕਰੋ ਉਹਨਾਂ ਨੂੰ, ਸਾਰਿਆਂ ਦਾ ਭਲਾ ਹੋ ਜਾਊਗਾ। ਲਓ ਜੀ, ਦੇਖੋ ਸਕਿਨ ਤੁਸੀਂ ਦੇਖ ਸਕਦੇ ਹੋ, ਇੱਕ ਗਲੋ ਆ ਜਾਂਦਾ ਹੈ, ਬਹੁਤ ਹੀ ਪਿਆਰਾ ਜਿਹਾ ਗਲੋ ਆ ਜਾਂਦਾ ਹੈ। ਇਸ ਤਰੀਕੇ ਨਾਲ ਮਸਾਜ ਕਰੋ। ਬੈਸਟ ਤੋਂ ਬੈਸਟ ਸੀਰਮ ਹੈ ਵਾਲਾ, ਠੀਕ ਹੈ, ਨਾਈਟ ਸੀਰਮ। ਤੇ ਚਲੋ ਜੀ, ਵੀਡੀਓ ਆਪਾਂ ਐਂਡ ਕਰਦੇ ਹਾਂ, ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਵੱਧ ਤੋਂ ਵੱਧ ਵੀਡੀਓ ਲਾਈਕ ਕਰਨਾ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਨਾਲ। Bye bye.